ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਜਿਹੜੀ ਹੈ ਅੰਮ੍ਰਿਤਸਰ ਦੇ ਵਿੱਚ ਜਿਹੜੀ ਇੱਕ ਇਕੱਠ ਕੀਤਾ ਗਿਆ ਸੀ, ਆਖਿਰਕਾਰ ਜੋ ਕਿ ਅਕਾਲੀ ਦਲ ਦਾ ਐਲਾਨਨਾਮਾ ਕੀ ਆ, ਸਾਰੀ ਗੱਲਬਾਤ ਦੀ ਜਾਣਕਾਰੀ ਜਿਹੜੀ ਆ ਉਹ ਲੈਣ ਦੀ ਕੋਸ਼ਿਸ਼ ਕਰਾਂਗੇ। ਤਾਂ ਸਾਡੇ ਨਾਲ ਇਸ ਵਕਤ ਫੋਨ ਲਾਈਨ ਤੇ ਜੁੜੇ ਨੇ ਇਮਾਨ ਸਿੰਘ ਜੀ ਮਾਨ। ਮਾਨ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ ਮਾਨ ਸਾਹਿਬ, ਅੱਜ ਜਿਹੜਾ ਇਕੱਠ ਕੀਤਾ ਗਿਆ ਸੀਗਾ ਅੰਮ੍ਰਿਤਸਰ ਦੇ ਵਿੱਚ ਅਕਾਲੀ ਦਲ ਅੰਮ੍ਰਿਤਸਰ ਦੇ ਐਲਾਨਨਾਮੇ ਨੂੰ ਲੈ ਕੇ, ਕੀ ਪ੍ਰੋਸੈਸ ਹੈਗਾ ਜੀ ਇਹ ਸਾਰਾ, ਇਹ ਕੀ ਇਕੱਠ ਸੀਗਾ ਜੀ?
ਅੱਜ ਜਿਹੜੇ ਅਕਾਲ ਤਖ਼ਤ ਸਾਹਿਬ ਦੇ ਐਕਟਿੰਗ ਜਥੇਦਾਰ ਸੀਗੇ ਪ੍ਰੋਫੈਸਰ ਮਨਜੀਤ ਸਿੰਘ ਹੋਣਾ ਨੇ, ਉਹਨਾਂ ਨੇ ਸਾਰੇ ਅਕਾਲੀ ਦਲ ਭੰਗ ਕਰਨ ਨੂੰ ਕਿਹਾ ਸੀਗਾ ਔਰ ਉਹ ਸਾਰੇ ਅਕਾਲੀ ਦਲ ਭੰਗ ਹੋ ਕੇ ਫਿਰ ਉਹਨਾਂ ਨੇ ਨਵਾਂ ਅਕਾਲੀ ਦਲ ਸਥਾਪਿਤ ਕੀਤਾ ਸੀ 1994 ਦੇ ਵਿੱਚ 1 ਮਈ ਨੂੰ, ਜਦ ਸਰ ਸਿਮਰਨਜੀਤ ਸਿੰਘ ਮਾਨ ਨੂੰ ਉਹਦਾ ਪ੍ਰਧਾਨ ਬਣਾਇਆ ਗਿਆ ਔਰ ਉਹ ਅੰਮ੍ਰਿਤਸਰ ਐਲਾਨਨਾਮੇ ਦੇ ਉੱਤੇ ਸਥਾਪਿਤ ਕੀਤਾ ਗਿਆ ਸੀਗਾ ਜਿਹਦੇ ਵਿੱਚ ਮੰਗ ਰੱਖੀ ਸੀਗੀ ਕਿ ਜੇ ਤਾਂ ਕਨਫੈਡਰੇਸ਼ਨ ਦੇ ਰੂਪ ਦੇ ਵਿੱਚ ਇੰਡੀਆ ਬਣਦਾ ਹੈਗਾ ਤਾਂ ਇਹ ਅਸੀਂ ਅੱਗੇ ਤੁਰ ਸਕਾਂਗੇ, ਨਹੀਂ ਫਿਰ ਸੰਤ ਜਰਨੈਲ ਸਿੰਘ ਦਾ ਜਿਹੜਾ ਆਦੇਸ਼ ਸੀਗਾ ਕਿ ਜਿੱਦਣ ਹਮਲਾ ਹੋ ਜਾਂਦਾ ਹੈ ਦਰਬਾਰ ਸਾਹਿਬ ਦੇ ਉੱਤੇ ਤਾਂ ਉਦੋਂ ਫਿਰ ਖਾਲਿਸਤਾਨ ਦੀ ਨੀਂਹ ਪੱਥਰ ਰੱਖੀ ਜਾਊਗੀ, ਉਸ ਸੋਚ ਤੇ ਤੁਰੂਗਾ।
ਜੀ, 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 ਹੂੰ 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 ਜੀ, ਜੀ।
ਅਸੀਂ ਹੁਣ 31 ਸਾਲਾਂ ਲਈ ਉਸ ਆਦੇਸ਼ ਤੇ ਤੁਰਦੇ ਆਏ ਹਾਂ ਤੇ ਐਤਕਾਂ ਪਾਰਟੀ ਨੇ ਸੋਚਿਆ ਕਿ ਆਪਣਾ ਜੋ ਕਾਰਜਕਾਰੀ ਹੈ, ਜਿਹੜੇ ਤਖਤ ਤੋਂ ਸਾਨੂੰ ਤੋਰਿਆ ਗਿਆ ਸੀ, ਉੱਥੇ ਆ ਕੇ ਅਸੀਂ ਆਪਣੀ ਅਰਦਾਸ ਤੇ ਕਰੀਏ ਕਿ ਅਸੀਂ 31 ਸਾਲ ਹੁਣ ਚਲਾਇਆ ਹੈਗਾ ਤੇ ਉੱਥੇ ਫਿਰ ਅਸੀਂ ਇਕੱਠੇ ਹੋਏ ਸੀਗੇ।
ਜੀ, ਹੂੰ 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 ਠੀਕ ਹੈ ਜੀ। ਹਾਂ, ਜਿਸ ਤਰ੍ਹਾਂ 2 ਤਰੀਕ ਨੂੰ ਜਿਹੜਾ ਹੈ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਜਿੰਨੇ ਵੀ ਅਕਾਲੀ ਦਲ ਬਣੇ ਨੇ ਤੇ ਉਹ ਸਾਰੇ ਜਿਹੜੇ ਨੇ ਆਪਣੇ ਆਪਣੇ ਚੁੱਲ੍ਹੇ ਸਮੇਟ ਕੇ ਜਿਹੜਾ ਆ ਉਹ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣ, ਤਾਂ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਗੱਲ ਕਰੀਏ ਜਾਂ ਫਿਰ ਬਾਗੀ ਧੜੇ ਦੀ ਗੱਲ ਕਰੀਏ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਗੱਲ ਕਰੀਏ, ਤਾਂ ਕਿਤੇ ਨਾ ਕਿਤੇ ਹਰੇ ਕੋਈ ਆਪਣੇ ਆਪ ਨੂੰ ਜਿਹੜਾ ਕਿ ਉਹ ਅਕਾਲੀ ਦਲ ਦਾ ਜਿਹੜਾ ਆ ਖੇਤਰੀ ਪਾਰਟੀ ਮੰਨਦਾ। ਕਿਵੇਂ ਵੇਖਦੇ ਹੋ ਤੁਸੀਂ ਇਹ ਸਾਰੀ ਸੋਚ ਨੂੰ ਵੀ ਕਿਵੇਂ ਇਕੱਠੇ ਹੋ ਸਕਦੇ ਆ ਜੀ?
ਸਾਡੇ ਲਈ ਤਾਂ ਜਿਹੜਾ ਆਦੇਸ਼ ਇੱਕ ਵਾਰੀ ਅਕਾਲ ਤਖ਼ਤ ਸਾਹਿਬ ਨੇ ਦਿੱਤਾ ਸੀਗਾ 1994 ਦੇ ਵਿੱਚ, ਜਿਹੜਾ ਅਸੀਂ ਬਣੇ ਆ, ਉਹਦੇ ਵਿੱਚ captain Amarinder Singh, sir Surjit Singh Barnala, sir Gurcharan Singh Tohra, Talwandi Sahib, Ravinder Singh, captain Bala, ਸਾਰੇ ਉਦੋਂ ਸ਼ਾਮਲ ਹੋ ਕੇ ਆਪਣੇ ਦਲ ਭੰਗ ਕਰਕੇ ਉਰੇ ਇਕੱਠੇ ਹੋਏ ਸੀਗੇ।
ਹੂੰ ਹੂੰ ਜੀ, ਜੀ, ਜੀ।
ਤੇ ਜਾਂ ਤਾਂ ਸਾਨੂੰ ਦੱਸਿਆ ਜਾਵੇ ਕਿ ਅਸੀਂ ਕੋਈ ਗਲਤ ਕੰਮ ਕੀਤਾ ਹੈ ਜਾਂ ਅਸੀਂ ਆਪਣੇ ਨਿਸ਼ਾਨੇ ਤੋਂ ਜੋ ਅਕਾਲ ਤਖ਼ਤ ਸਾਹਿਬ ਨੇ ਸਾਨੂੰ ਆਦੇਸ਼ ਦਿੱਤਾ ਸੀ ਉਸ ਤੋਂ ਲਏ ਹੈ।
ਅਸੀਂ ਸਮਝ ਸਕਦੇ ਹਾਂ, ਪਰ ਸਾਡੇ ਹਿਸਾਬ ਨਾਲ ਸਾਡੇ ਯਤਨ ਇਹੀ ਰਹੇ ਹੈ ਕਿ ਜੋ ਸਾਨੂੰ ਬਣਤਰ ਤੇ ਕਿਹਾ ਸੀ ਉਸ ਆਦੇਸ਼ਾਂ ਤੇ ਤੁਰ ਕੇ ਸਿੱਖ ਪੰਥ ਦੀ ਨੁਮਾਇੰਦਗੀ ਕਰੀਏ। ਤੁਹਾਨੂੰ ਯਾਦ ਹੋਊਗਾ ਜਦ ਬਾਦਲ ਸਾਹਿਬ ਇਹਦੇ ਵਿੱਚ ਨਹੀਂ ਆਏ, ਉਹਨਾਂ ਨੇ ਮੁੜ ਕੇ ਆਪਣਾ ਵੱਖਰਾ ਦਲ ਖੜਾ ਕੀਤਾ ਸੀ, ਜਿਹਨੇ ਪੰਥ ਦੇ ਥਾਂ ਪੰਜਾਬੀਅਤ, ਪੰਜਾਬ, ਪੰਜਾਬੀ, ਪੰਜਾਬੀਅਤ ਦਾ ਆਦੇਸ਼ ਦੇ ਕੇ ਅਜੀਤਵਾਲ ਆਪਣੀ ਮੋਗੇ ਰੈਲੀ ਕੀਤੀ ਸੀਗੀ।
ਜੀ। ਜੀ।
ਤੇ ਉਹ ਹੁਣ ਅਸੀਂ ਸਮਝਦੇ ਹਾਂ ਕਿ ਬਾਗੀ ਹੋ ਕੇ ਇਸ ਆਦੇਸ਼ ਤੋਂ ਉਹਨਾਂ ਨੇ ਸਥਾਪਿਤ ਕੀਤਾ ਸੀਗਾ। ਸੋ ਅਸੀਂ ਸਮਝਦੇ ਹਾਂ ਕਿ ਉਹਨਾਂ ਨੇ ਉਲੰਘਣਾ ਕੀਤੀ ਹੈਗੀ ਹੈ ਇਸ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮੇ ਤੋਂ।
ਜੀ।
ਤੇ ਅਸੀਂ ਸਮਝਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉਹੀ ਲੀਹਾਂ ਤੇ ਤੁਰਦਾ ਆਇਆ ਹੈਗਾ ਜਿੱਥੇ ਅਕਾਲ ਤਖ਼ਤ ਸਾਹਿਬ ਨੇ ਤੋਰਿਆ ਸੀ।
ਠੀਕ ਹੈ ਜੀ। ਜੇਕਰ ਗੱਲ ਕਰੀਏ ਤਾਂ ਆਪਾਂ ਜੋ ਕਿ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਦੇ ਅੰਦਰ NSA ਦੇ ਤਹਿਤ ਬੰਦ ਨੇ, ਉਹਨਾਂ ਵੱਲੋਂ ਵੀ ਮੁਕਤਸਰ ਦੇ ਵਿੱਚ ਇਕੱਠ ਕਰਕੇ ਜਿਹੜਾ ਆ ਨਵੀਂ ਪਾਰਟੀ ਦਾ ਆਗਾਜ਼ ਕੀਤਾ ਗਿਆ ਸੀ ਅਕਾਲੀ ਦਲ ਵਾਰਸ ਪੰਜਾਬ ਦੇ ਨੂੰ ਲੈ ਕੇ, ਤਾਂ ਕਿਵੇਂ ਵੇਖਦੇ ਹੋ ਤੁਸੀਂ?
ਜਿਹੜਾ ਭਾਈ ਦੀਪ ਸਿੰਘ ਹੁਣਾਂ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਿਆਸੀ ਤੌਰ ਦੇ ਉੱਤੇ ਸਾਥ ਦਿੱਤਾ ਸੀ, ਉਸੇ ਨਜ਼ਰ ਅੰਦਾਜ਼ੇ ਅਸੀਂ ਵਾਰਿਸ ਪੰਜਾਬ ਤੇ ਜਥੇਬੰਦੀ ਵੱਖ-ਵੱਖ ਜਿਹੜੀਆਂ ਬਣੀਆਂ ਉਹਨਾਂ ਦੀ ਹਮਾਇਤ ਕੀਤੀ ਹੈ, ਉਹਨਾਂ ਦੀ ਸੋਚ ਤੇ ਤੁਰਨ ਵਾਲੇ ਪਾਰਟੀਆਂ ਨਾਲ ਅਸੀਂ ਤੁਰੇ ਹਾਂ।
ਜੀ। ਜੀ। ਜੀ।
ਜਦ ਇਹਨਾਂ ਨੇ ਠੀਕ ਨਹੀਂ ਸਮਝਿਆ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਅਕਾਲੀ ਦਲ ਮੰਨ ਕੇ ਨਾਲ ਤੁਰਨ ਦਾ, ਇਹਨਾਂ ਨੇ ਵੱਖਰਾ ਆਪਣਾ ਦਲ ਬਣਾਇਆ ਹੈਗਾ।
ਜੀ।
ਸੋ ਇਹਦੇ ਵਿੱਚ ਕਹਿਣਾ ਤਾਂ ਕੁਛ ਹੈ ਨੀਗਾ ਸਾਡੇ ਵੱਲੋਂ। ਅਸੀਂ ਆਪਣੇ ਐਲਾਨਨਾਮੇ ਤੇ ਆਪਣੀ ਸੋਚ ਤੇ ਤੁਰਦੇ ਆ ਰਹੇ ਹਾਂ, ਆਜ਼ਾਦ ਸਿੱਖ ਸਟੇਟ ਵਾਸਤੇ ਸਟਰਗਲ ਕਰਦੇ ਹੈਗੇ ਆ, ਜਿੱਥੇ ਇਹਨਾਂ ਨੇ ਇਹ ਸੋਚਾਂ ਤੋਂ ਵਾਂਝੇ ਹੋਏ ਹੋਏ ਆ।
ਜੀ।
ਤੇ ਅਸੀਂ ਸਮਝਦੇ ਹਾਂ ਕਿ ਇਹ ਨਿਸ਼ਾਨੇ ਤੋਂ ਹਟਣਾ ਇੱਕ ਮੇਰਾ ਖਿਆਲ ਬਹੁਤ ਗਲਤ ਫੈਸਲਾ ਰਿਹਾ।
ਜੀ ਮਾਨ ਸਾਹਿਬ, ਇੱਕ ਵੱਡਾ ਸਵਾਲ ਹੈ, ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਵੀ ਇੱਕੋ ਮਨਸੂਬਾ, ਪੰਜਾਬ ਦੀ ਬਿਹਤਰੀ, ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਹੋਵੇ, ਪੰਜਾਬ ਦੇ ਪਾਣੀਆਂ ਦੀ ਰਾਖੀ ਕਰੀਏ, ਪੰਜਾਬ ਦੇ ਹਿੱਤ ਦੀ ਗੱਲ ਕਰੀਏ, ਨੌਜਵਾਨੀ ਦੀ ਗੱਲ ਕਰੀਏ, ਧਰਮ ਦੀ ਗੱਲ ਕਰੀਏ, ਇਹੀ ਫਲਸਫਾ ਜਿਹੜਾ ਆ ਲੈ ਕੇ ਅਕਾਲੀ ਦਲ ਵਾਰਸ ਵੀ ਤੁਰਿਆ ਹੈ। ਤਾਂ ਇਹ ਲੰਬੇ ਸਮੇਂ ਤੋਂ ਸੰਘਰਸ਼ ਕਰਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਆ, ਕਿਤੇ ਨਾ ਕਿਤੇ ਤੁਹਾਡੀ ਪਾਰਟੀ ਦੇ ਵਿੱਚ ਖਾਲਿਸਤਾਨ ਦਾ ਜ਼ਿਕਰ ਹੈ ਤਾਂ ਵੱਖਰੇ ਹੋ, ਜਾਂ ਫਿਰ ਸਾਰਿਆਂ ਦਾ ਜਿਹੜਾ ਕਿ ਇੱਕੋ ਇੱਕ ਮੰਤਵ ਹੈ ਪਰ ਰਾਹ ਵੱਖਰੇ ਵੱਖਰੇ ਚੁਣੇ ਹੋਏ ਨੇ?
ਮੈਂ ਹੋਰਾਂ ਬਾਰੇ ਤਾਂ ਕਹਿ ਨਹੀਂ ਸਕਦਾ ਜੀ, ਪਰ ਸਾਡਾ ਜਿਹੜਾ ਅੱਜ ਦੇ ਦਿਨ 'ਚ ਸੋਚ ਹੈ ਉਹ ਇਹ ਹੈ ਕਿ ਜਿਹੜਾ 26 ਬਹੁਤ ਬੇਰਹਿਮੀ ਨਾਲ ਵਿਅਕਤੀ ਕਸ਼ਮੀਰ 'ਚ ਮਾਰੇ ਸੀਗੇ, ਉਹਦੇ ਕਰਕੇ ਹਿੰਦੂ ਕੌਮ ਨੇ, ਜੋ ਇਸ ਦੇਸ਼ ਦੀ ਮਾਲਕ ਹੈ, ਉਸਨੇ ਉਹਨਾਂ ਦੇ ਮਗਰ ਪਾਕਿਸਤਾਨ ਨਾਲ ਸਿੱਧਾ ਵੈਰ ਪਾ ਲਿਆ ਹੈਗਾ ਔਰ ਜੰਗ ਦਾ ਮਾਹੌਲ ਖੜਾ ਕਰਤਾ ਹੈ।
ਜੀ ਜੀ, ਜੀ, ਜੀ।
ਹੁਣ ਇਹਦੇ ਵਿੱਚ ਜਦ ਅਸੀਂ ਬਤੌਰ ਸਿੱਖ ਦੇਖਦੇ ਹਾਂ, 84 'ਚ ਦਿੱਲੀ ਦੇ ਵਿੱਚ ਸਾਡਾ ਕਤਲੇਆਮ ਹੋਇਆ, ਜਿੱਥੇ army, navy, air force, ITBP, BSF, CRP ਸਾਰੇ ਸੀਗੇ, ਹੈੱਡਕੁਆਟਰ ਸੀਗੇ, ਪਰ ਸਾਡੇ ਸਿੱਖਾਂ ਨੂੰ ਬਚਾਉਣ ਵਾਸਤੇ ਕੋਈ ਵੀ ਸੰਸਥਾ ਨਹੀਂ ਨਿਕਲੀ।
ਜੀ, ਜੀ।
ਸਾਡੇ ਦਰਬਾਰ ਸਾਹਿਬ ਢਹਿ ਢੇਰੀ ਕਰਤੇ।
ਜੀ।
ਤੇ ਇਹ ਜਿਹੜਾ ਹੁਣ ਸਥਿਤੀ ਬਣੀ ਹੋਈ ਹੈ, ਇਹਦੇ ਵਿੱਚ ਸਾਡੇ ਪੰਜਾਬ ਨੂੰ ਬਹੁਤ ਵੱਡਾ ਖਤਰਾ ਹੈ।
ਜੀ।
ਤੇ ਇਹਦੇ ਵਿੱਚ ਸਰਹੱਦ ਤੇ ਜਿਹੜੇ ਫੌਜਾਂ ਆਈਆਂ, ਉੱਥੇ ਪਰਮਾਣੂ ਜੰਗ ਦਾ ਵੀ ਮਾਹੌਲ ਬਣ ਸਕਦਾ ਹੈ। ਸੋ ਸਾਡੀ ਪਾਰਟੀ ਦੀ ਦਿਸ਼ਾ ਨਿਗਾਹ ਇਹ ਹੈ ਕਿ ਇਹਨੂੰ ਰੋਕੋ।
ਜੀ। ਜੀ।
ਇਹ ਬਾਕੀ ਪਾਰਟੀਆਂ ਕੋਈ ਸੈਂਟਰ ਦੇ ਪੱਖ 'ਚ ਬਿਆਨ ਦੇ ਦਿੰਦੀਆਂ, ਇਸ ਮੁੱਦੇ ਨੂੰ ਚੱਕਦੀਆਂ ਨਹੀਂ ਕਿ ਇਹ ਮੁੱਦਾ ਹੀ ਨਹੀਂ ਹੈਗਾ।
ਜੀ।
ਅਸੀਂ ਤਾਂ ਆਪਣੇ ਜਿਹੜਾ ਸਾਡਾ ਸਿੱਖ ਹੋਮਲੈਂਡ ਹੈ, ਜਿਹੜਾ ਭਾਵੇਂ ਪਾਕਿਸਤਾਨ 'ਚ ਸਾਡੇ ਵਿਛੜੇ ਗੁਰਧਾਮ ਹੈਗੇ, ਉਹਨਾਂ ਦੇ ਫਿਕਰ 'ਚ ਅਸੀਂ ਚਾਹੁੰਦੇ ਹਾਂ ਕਿ ਇਹ ਨਾ ਹੋਵੇ।
ਜੀ,
ਅਸੀਂ ਤਾਂ ਸਗੋਂ ਖੁੱਲ੍ਹੇ ਬਾਰਡਰ, ਵਪਾਰ, ਵਿਅਕਤੀ ਟੂ ਵਿਅਕਤੀ ਕੰਟੈਕਟ ਹੋਵੇ, ਨਾ ਕਿ ਸਿਰਫ ਤੇ ਸਿਰਫ ਭਾਰਤ ਦੀ ਫੌਜ ਤੇ ਪਾਕਿਸਤਾਨ ਦੀ ਫੌਜ ਦੇ ਵਿੱਚ ਟਕਰਾਅ ਹੋਵੇ, ਪਰ ਜਿਹੜੇ ਆਮ ਪੰਜਾਬੀ ਆ ਉਹਨਾਂ ਦੇ ਵਿੱਚ ਤਾਲਮੇਲ ਹੋ ਕੇ ਅਸੀਂ ਇੱਕ ਪੰਜਾਬ ਨੂੰ ਬਚਾ ਸਕੀਏ।
ਜੀ,
ਸੋ ਇਹ ਜਿਹੜੀਆਂ ਬਾਕੀਆਂ ਪਾਰਟੀਆਂ ਹੈਗੀਆਂ, ਇਹਨਾਂ ਦੀ ਨਿਗਾਹ ਜ਼ਿਆਦਾ ਦਿੱਲੀ ਕੰਨੀ ਰਹਿੰਦੀ ਹੈ। ਇਹ ਚਾਹੇ ਮੁੱਖ ਧਾਰਾ ਜੇ ਚਿੜੀ ਹੋਈ ਹੈ, ਆਪਣੇ ਪੂਰੇ ਕੌਮ ਨੂੰ ਸੈਕਰੀਫਾਈਸ ਕਰਨ ਨੂੰ ਤਿਆਰ ਹੋ ਗਈਆਂ ਕਿ ਅਸੀਂ ਤੁਹਾਡੀ ਲੜਾਈ ਲੜਾਂਗੇ, ਜਦ ਕਿ ਮੈਂ ਸਮਝਦਾ ਕਿ ਇਹ ਤਾਂ ਬਹੁਤ ਘਾਤਕ ਲੜਾਈ ਹੈ।
ਜੀ, ਜੀ ਜੀ। ਮਾਨ ਸਾਹਿਬ, ਜੇਕਰ ਗੱਲ ਕਰੀਏ ਤਾਂ ਹੁਣ ਜਿਹੜੀ ਹੈ ਇਹ ਜਨਗਣਨਾ ਜਿਹੜੀ ਕਰਵਾਈ ਜਾਂਦੀ ਹੈ, ਸਾਖਰਤਾ ਜਨਗਣਨਾ, ਤੇ ਉਸ ਦੇ ਵਿੱਚ ਜਿਹੜਾ ਆ ਹੁਣ ਇੱਕ ਜਾਤੀ ਗਣਨਾ ਦਾ ਵੀ ਜਿਹੜਾ ਆ ਉਹ ਗੱਲ ਕਹੀ ਜਾ ਰਹੀ ਹੈ ਕਿ ਹੁਣ ਜਾਤੀ ਗਣਨਾ ਵੀ ਜਿਹੜੀ ਹੈ ਇਹਦੇ ਨਾਲ ਕਰਵਾਈ ਜਾਊਗੀ। ਕਿੰਨਾ ਕੁ ਸਹਿਮਤ ਹੋ ਤੁਸੀਂ ਇਸ ਦੇ ਨਾਲ?
ਮੈਂ ਸਮਝਿਆ ਨਹੀਂ ਤੁਹਾਡੀ ਗੱਲ।
ਜਿਸ ਤਰ੍ਹਾਂ ਕਿ ਜਨਗਣਨਾ ਜਿਹੜੀ ਆ ਉਹ ਕਰਵਾਈ ਜਾਂਦੀ ਹੈ ਦੇਸ਼ ਦੀ, ਤੇ ਇਸ ਦੇ ਨਾਲ ਇਹ ਮੰਗ ਉੱਠੀ ਹੈ ਕੇਂਦਰ ਵੱਲੋਂ ਵੀ ਜਿਹੜੀ ਆ ਹੁਣ ਜਾਤੀ ਜਨਗਣਨਾ ਵੀ ਜਿਹੜੀ ਆ ਉਹ ਕਰਵਾਈ ਜਾਏਗੀ।
ਇਹ ਦੇਖੋ, ਗੱਲ ਏਦਾਂ ਹੈ ਕਿ ਇਹਦੇ ਨਾਲ ਪਤਾ ਲੱਗ ਜੂਗਾ ਕਿ ਕਿੱਥੇ ਡਿਵੈਲਪਮੈਂਟ ਹੋ ਰਹੀ ਹੈ, ਕਿੱਥੇ ਵੱਖ-ਵੱਖ ਕੌਮਾਂ ਪਹੁੰਚੀਆਂ, ਕਿਉਂਕਿ ਜੋ ਰਿਗਵੇਦ ਵੀ ਸਤਿਕਾਰਯੋਗ ਹੈਗੇ, ਉਹਦੇ ਵਿੱਚ ਵੀ ਚਾਰ ਵਰਨਾਂ ਦਾ ਵੇਰਵਾ ਦਿੱਤਾ ਹੋਇਆ ਔਰ ਜੋ ਹਿੰਦੂਤਵ ਬਹੁਤ ਕੱਟੜਵਾਦੀ ਸੋਚ ਨਾਲ ਇਹ ਵਰਨਾਂ ਨੂੰ ਅਦਲ ਬਦਲ ਨਹੀਂ ਹੋਣ ਦਿੱਤੀ ਸੀ ਇਹਨਾਂ, ਖਾਸ ਕਰਕੇ ਸ਼ੂਦਰ ਤੇ ਮਲੇਛ ਜਿਹੜੇ ਵਰਨਾਂ ਤੋਂ ਬਾਹਰ ਹੈ ਮਲੇਛ, ਉਹਨਾਂ ਦੇ ਉੱਤੇ ਬਹੁਤ ਅੱਤਿਆਚਾਰ ਹੋਇਆ ਹੈਗਾ।
ਹਾਂਜੀ, ਜੀ। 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 ਜੀ।
ਤੇ ਉਹਦੇ ਨਾਲ ਜੋ ਤੁਸੀਂ ਦੇਖ ਸਕਦੇ ਹੋ, ਇਹ ਸੱਭਿਆਚਾਰ ਸਾਡਾ ਬਿਲਕੁਲ ਖਰਾਬ ਹੋਇਆ ਹੋਇਆ ਹੈਗਾ।
ਜੀ।
ਰਿਜ਼ਰਵੇਸ਼ਨ ਵੀ ਏਸੀ ਆਧਾਰ ਤੇ ਹੋਈ ਸੀਗੀ।
ਜੀ।
ਤੇ ਮੈਂ ਸਮਝਦਾ ਹਾਂ ਕਿ ਇਹਦੇ ਬਾਰੇ ਵੇਰਵਾ ਰੱਖਣਾ, ਖਾਸ ਕਰਕੇ ਜਦ ਇੰਨੇ ਪ੍ਰੋਗਰਾਮ ਲਾਏ ਹੋਏ ਹੈ ਜਿਹੜੇ ਮਤਲਬ SC, OBC ਆਦਿ ਦੇ ਅਧੀਨ ਵਰਤੇ ਜਾਂਦੇ ਆ, ਉਹਦੀ ਗਿਣਤੀ ਮਿਣਤੀ ਰੱਖਣੀ ਇਹਨਾਂ ਲਈ ਜ਼ਰੂਰੀ ਹੈਗਾ ਤੇ ਇਹ ਕਦਮ ਮੇਰਾ ਖਿਆਲ ਇਹਨਾਂ ਨੂੰ ਚੱਕਣਾ ਹੀ ਪਿਆ।
ਜੀ। ਜੀ। ਜੀ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰੀ ਜਾਣਕਾਰੀ ਦੇਣ ਦੇ ਲਈ।
ਹੂੰ।